ਦੋਸਤੋ, ਸਤਿ ਸ਼੍ਰੀ ਅਕਾਲ। ਪਿਛਲੇ ਦਿਨਾਂ 'ਚ ਨਾ ਸੰਦੀਪ ਸਿੰਘ ਸਨੀ, ਜਿਸ ਨੇ ਸੁਧੀਰ ਸੂਰੀ ਨੂੰ ਅੰਮ੍ਰਿਤਸਰ ਵਿਖੇ ਉਹਨਾਂ ਦੀ ਸਿਕਿਉਰਿਟੀ ਦੀ ਹਾਜ਼ਰੀ 'ਚ ਤਕਰੀਬਨ ਪੌਣੇ ਕੁ ਤਿੰਨ ਸਾਲ ਪਹਿਲਾਂ ਮਾਰ ਦਿੱਤਾ ਸੀ, ਮਤਲਬ ਸਮਝ ਲਓ। ਪਰ ਬੰਦਾ ਕਹਿੰਦੇ ਵੀ ਮਰਿਆ ਤਾਂ ਕੋਈ ਵੀ ਨਹੀਂ ਚੰਗਾ ਹੁੰਦਾ। ਅਤੇ ਉਸ ਤੋਂ ਬਾਅਦ ਪੌਣੇ ਕੁ ਤਿੰਨ ਸਾਲਾਂ ਤੋਂ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਸੰਦੀਪ ਸਿੰਘ ਸਨੀ ਬੰਦ ਸੀ ਮਿੱਤਰੋ। ਤਾਂ ਕੁਛ ਦਿਨਾਂ ਤੋਂ ਜਿਹੜੇ ਨਾ ਜਿਨ੍ਹਾਂ ਨੇ ਨੱਬੇ, ਇਕਾਨਵੇਂ, ਬਾਨਵੇਂ ਦੇ ਦਹਾਕੇ ਵਿੱਚ ਲੜਕੀਆਂ ਦੀਆਂ ਗੁੱਤਾਂ ਪੱਟੀਆਂ, ਕੁੜੀਆਂ ਨੂੰ ਚੱਕ ਕੇ ਉਹਨਾਂ ਦੇ ਪਿਤਾ ਅੱਗੇ ਨੰਗਿਆਂ ਕੀਤਾ, ਪਿਤਾ ਨੂੰ ਕੁੜੀਆਂ ਅੱਗੇ ਨੰਗਿਆਂ ਕੀਤਾ, ਸੱਸ ਨੂੰ ਆਪਣਾ ਨੂੰਹ ਨੂੰ ਸਹੁਰਿਆਂ ਅੱਗੇ ਨੰਗਾ ਕੀਤਾ ਅਤੇ ਸਹੁਰਿਆਂ ਨੂੰ ਨੂੰਹਾਂ ਅੱਗੇ ਨੰਗਾ ਕੀਤਾ, ਉਹੇ ਜਿਹੇ ਜਿਹੜੇ ਸੂਬਾ ਸਿੰਘ ਵਰਗੇ ਇੰਸਪੈਕਟਰ ਅੰਦਰ ਬੰਦ ਸੀ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਸੀ, ਤਾਂ ਉਹਨਾਂ ਲੋਕਾਂ ਦੀ ਗਿਣਤੀ ਸੰਦੀਪ ਸਿੰਘ ਸਨੀ ਵਾਲੀ ਬੈਰਕ ਦੇ ਵਿੱਚ ਕਿਵੇਂ ਪਾਈ ਗਈ, ਇਹ ਵੀ ਇੱਕ ਸਵਾਲ ਹੈ। ਤਾਂ ਅਖੀਰ 'ਤੇ ਆ ਕੇ ਕਲੈਸ਼ ਹੋ ਗਿਆ, ਅੰਦਰ ਲੜਾਈ ਹੋ ਗਈ। ਹੁਣ ਤਾਂ ਇਹ ਵੀ ਕਹਿੰਦੇ ਆ ਵੀ ਅਟੈਕ ਬਿਊਰੋਕਰੇਟ ਨੇ ਜਾਂ ਜੇਲ੍ਹ ਜਿਹੜਾ ਜੇਲ੍ਹ ਅਫੀਸ਼ੀਅਲ ਹੈ, ਜੇਲ੍ਹ ਦੇ ਅਫੀਸਰ ਸਾਹਿਬਾਨ ਹੈ, ਉਹਨਾਂ ਨੇ ਕਰਵਾਇਆ। ਕਿਉਂ? ਕਿਉਂਕਿ ਸਰਕਾਰ ਭਾਵੇਂ ਤਾਂ ਸੂਬੇ ਦੀ ਕਹਿ ਲਓ ਅਤੇ ਭਾਵੇਂ ਕੇਂਦਰ ਦੀ ਕਹਿ ਲਓ, ਇਹ ਲੋਕਾਂ ਦੇ ਨਜ਼ਰਾਂ 'ਚ ਸਰਕਾਰਾਂ ਦਾ ਡਬਡੂਸ ਬੋਲ ਗਿਆ ਸੀਗਾ ਆਹ ਹੜ੍ਹਾਂ ਵਾਲੇ ਮਾਮਲੇ 'ਚ, ਉੱਥੋਂ ਡਾਈਵਰਟ ਕਰਾਉਣ ਵਾਸਤੇ ਇੱਕ ਇਹ ਮੁੱਦਾ ਆ ਗਿਆ। ਇੱਕ ਜਿਹੜੇ ਪ੍ਰਵਾਸੀ ਨੇ, ਭਈਏ ਨੇ, ਹਾਂ, ਹੁਸ਼ਿਆਰਪੁਰ ਕੋਲੇ ਪੰਜ ਸਾਲ ਛੇ ਸਾਲ ਦੇ ਬੱਚੇ ਨਾਲ ਕਰੂਰਤਾ ਕਰਕੇ ਉਹਨੂੰ ਕਿੰਨਾ ਦਰਦਨਾਕ ਤਰੀਕੇ ਨਾਲ ਮਾਰਿਆ ਅਤੇ ਬੱਚੇ ਦੇ ਮਰਨ ਵੇਲੇ ਦੰਦਾਂ ਦੇ ਵਿੱਚ ਜੀਭ ਜੀਭ ਆਈ ਪਈ ਸੀ ਅਤੇ ਵੱਢੀ ਪਈ ਸੀ। ਮਤਲਬ ਇਹਨਾਂ ਗੱਲਾਂ ਨੂੰ ਡਾਇਵਰਟ ਕਰਨ ਵਾਸਤੇ ਮਿੱਤਰੋ ਸਰਕਾਰਾਂ ਬਹੁਤ ਸੋਹਣੇ ਸੋਹਣੇ ਤਰੀਕਿਆਂ ਨਾਲ, ਸੋਹਣਾ ਤਰੀਕਾ ਤਾਂ ਨਹੀਂ ਹੋ ਸਕਦਾ, ਮਤਲਬ ਲੋਕਾਂ ਨੂੰ ਜਿਹੜੀ ਚੀਜ਼ ਲੱਗਣੀ ਹੋਵੇ ਉਹ ਲੋਕਾਂ ਦੀ ਥਾਲੀ 'ਚ ਖਬਰਾਂ ਰਾਹੀਂ, ਨਿਊਜ਼ ਰਾਹੀਂ, ਆਪਣੇ ਵਿਕਾਊ ਮੀਡੀਆ ਰਾਹੀਂ ਪਰੋਸ ਕੇ ਰੱਖ ਦਿੰਦੇ ਆ। ਹੁਣ ਮੈਂ ਗੱਲ ਜਿਹੜੀ ਕਰਨੀ ਆ ਉਹ ਹੈ, ਜਿੱਦਾਂ ਗੱਲ ਬਣੀ ਨਾ ਅਤੇ ਬਾਹਰ ਆਈ ਕਿ ਸੰਦੀਪ ਸਿੰਘ ਸਨੀ ਨੇ ਭਾਈ ਫਲਾਨੇ ਬੰਦੇ 'ਤੇ ਅਟੈਕ ਕਰਤਾ, ਅਤੇ ਵਾਧੂ ਮੇਰੇ ਵਰਗੇ ਇੱਥੋਂ ਪੋਸਟਾਂ ਪਾਈ ਜਾਣ, ਕਮੈਂਟ ਲਿਖੀ ਜਾਣ, ਇੱਕ ਦੂਜੇ ਨੂੰ ਗਾਲਾਂ ਦੇਈ ਜਾਣ ਵੀ ਫਲਾਨੇ ਨੇ ਐਂ ਕਰਤਾ, ਐਂ ਕਰਤਾ। ਪਰ ਮਿੱਤਰੋ, ਕਾਲਜਾ ਉਦੋਂ ਫਟਦਾ ਜਦੋਂ ਕੱਲ੍ਹ ਸ਼ਾਮ ਨੂੰ, ਮਤਲਬ ਸਤਾਰਾਂ ਤਰੀਕ ਨੂੰ, ਸੰਦੀਪ ਸਿੰਘ ਸਨੀ ਦਾ ਭਰਾ ਜੇਲ੍ਹ ਦੇ ਬਾਹਰ ਆ ਕੇ ਮੁਲਾਕਾਤ ਕਰਕੇ, ਪਹਿਲਾਂ ਤਾਂ ਜਿਹੜੇ ਘੁੰਮਣ ਬ੍ਰਦਰ ਹੈ, ਵਕੀਲ ਸਾਹਿਬਾਨ ਹੈ ਚੰਡੀਗੜ੍ਹ ਵਾਲੇ, ਉਹ ਮੁਲਾਕਾਤ ਕਰਕੇ ਆਏ। ਛੇ ਦਿਨ ਬਾਈ ਜੀ ਕੋਈ ਦਵਾਈ ਬੂਟੀ ਨਹੀਂ, ਕੁਛ ਨਹੀਂ ਦਿੱਤਾ। ਸੰਦੀਪ ਸਨੀ ਨੂੰ ਇੰਨਾ ਕੁੱਟਿਆ ਗਿਆ ਕਿ ਤਿੰਨ ਕਛਹਿਰੇ ਉਹਦੇ ਨਿਚੋੜੇ ਗਏ ਖੂਨ ਨਾਲ, ਤਿੰਨ ਵਾਰੀ ਭਿੱਜ ਗਏ। ਪੈਰ 'ਤੇ ਉਹਦੇ ਪਤਾ ਨਹੀਂ ਕੀ ਮਾਰਿਆ ਉਹ, ਕਿਉਂਕਿ ਪੁਲਿਸ, ਮੈਂ ਉਹਦੇ ਆਖਿਆ ਸੀ, ਮੈਂ ਕਿਹਾ ਪੁਲਿਸ ਗਿੱਟੇ ਕੱਢ ਦਿੰਦੀ ਹੈ ਮਿੱਤਰੋ, ਅਤੇ ਦਵਾਈ ਨਹੀਂ ਦਿੰਦੇ, ਸਿਰ ਦੁਖਦੇ ਵਾਲੀ ਗੋਲੀ ਵੀ ਨਹੀਂ ਦਿੰਦੇ, ਇੱਕ ਪਾਸੇ ਖੂੰਜੇ ਸੁੱਟ ਦਿੰਦੇ ਆ ਬਾਈ ਅਤੇ ਬਾਹਰੋਂ ਲਾ ਦਿੰਦੇ ਆ ਤਾਲਾ ਅਤੇ ਕੋਲੇ ਰੱਖ ਦਿੰਦੇ ਆ ਗਲਾਸ ਪਾਣੀ ਦਾ। ਠੀਕ ਹੈ ਨਾ, ਪੱਖਾ ਚੱਲਣ ਦੇਣ, ਪੱਖੇ ਤਾਂ ਚੱਲਦੇ ਨਹੀਂ ਹੁੰਦੇ ਜੇਲ੍ਹਾਂ 'ਚ, ਪੁੱਛ ਕੇ ਗੇੜਾ ਲਿਆਉਂਦੇ ਹੁੰਦੇ ਆ। ਤਾਂ ਜਿਹੜੇ ਲੋਕਾਂ ਨੇ ਬਾਹਰੋਂ ਕੱਲੀਆਂ ਜੇਲ੍ਹਾਂ ਦੀਆਂ ਕੰਧਾਂ ਵੇਖੀਆਂ ਸੀ ਨਾ, ਉਹ ਮੇਰੇ ਭਰਾ ਇੱਕ ਆਈ ਸੰਦੀਪ ਸਿੰਘ ਸਨੀ ਦੇ ਭਰਾ ਦੀ, ਉਹ ਜਿਹੜੇ ਉਹ ਰੋ ਕੇ ਦੱਸ ਰਹੇ ਆ, ਉਹਨਾਂ ਦਾ ਦਰਦ ਜ਼ਰੂਰ ਸੁਣਿਓ। ਇਹ ਬਾਹਰੋਂ ਬਹਿ ਕੇ ਗੱਲਾਂ ਹੋਰ ਹੁੰਦੀਆਂ, ਪਰ ਜਿਹੜੇ ਲੋਕ ਖੇਡਦੇ ਹੋਣ, ਗੇਮ ਦੇ ਵਿੱਚ ਹੋਣ, ਉਹਨਾਂ ਨੂੰ ਪਤਾ ਹੈ। ਹੁਣ ਸੰਦੀਪ ਸਿੰਘ ਸਨੀ ਤੇ ਵਿਚਾਰੇ ਤੇ ਸੱਤ ਦਿਨ ਕੀ ਬੀਤੀ, ਜੇਲ੍ਹ ਅੱਗੇ ਪੱਕਾ ਮੋਰਚਾ ਲਾ ਕੇ ਤਾਂ ਅਗਲਿਆਂ ਨੇ ਮੁਲਾਕਾਤ ਕਰਨ ਵਾਸਤੇ ਆਗਿਆ ਮਿਲੀ। ਦੋ ਦਿਨ ਅਤੇ ਇੱਕ ਰਾਤ ਜੇਲ੍ਹ ਅੱਗੇ ਧਰਨਾ ਲੱਗਿਆ ਰਿਹਾ ਬਾਈ ਜੀ। ਫਿਰ ਮਾਨਯੋਗ ਜੱਜ ਸਾਹਿਬਾਨ ਦੇ ਕਹਿਣ 'ਤੇ ਨਾ ਤਾਂ ਮੈਡੀਕਲ ਕਰਾਇਆ, ਨਾ ਪੇਸ਼ ਕੀਤਾ। ਅਖੀਰ ਨੂੰ ਵੀ ਸੀ ਦੇ ਜਰੇ ਜਰੀਏ, ਮਤਲਬ ਵੀਡੀਓ ਕਾਨਫਰੰਸ ਦੇ ਜਰੀਏ, ਜਿਹੜਾ ਕੁਝ ਜੱਜ ਸਾਹਿਬ ਨੇ ਸਾਹਿਬਾਨ ਨੇ ਕੈਮਰੇ 'ਤੇ ਦੇਖਿਆ, ਉਹ ਵੇਖਿਆ ਨਹੀਂ ਜਾਂਦਾ ਸੀ। ਔਰ ਜੱਜ ਸਾਹਿਬਾਨ ਨੇ ਔਰ ਪੀ ਪੀ ਜਿਹੜੀ ਉੱਥੇ ਆਪਣਾ ਉਹਨੂੰ ਮੈਨੇਜ ਕਰਦੇ ਆ ਵੀਡੀਓ ਕਾਨਫਰੰਸ ਨੂੰ, ਉਹਨਾਂ ਨੇ ਜਦੋਂ ਕਿਹਾ ਨਾ ਕਿ ਇੱਥੇ ਇੱਥੇ ਦੇ ਕੈਮਰਾ ਲਾਓ, ਤਾਂ ਉਹਦੀ ਬਾਡੀ ਦਾ ਕਹਿੰਦੇ ਕੋਈ ਅੰਗ ਨਹੀਂ ਸੀ ਜਿਹੜੇ 'ਤੇ ਨੀਲ ਨਾ ਪਏ ਹੋਣ, ਜਿਹਨੂੰ ਭੰਨਿਆ ਨਾ ਗਿਆ ਹੋਵੇ, ਤੋੜਿਆ ਨਾ ਗਿਆ ਹੋਵੇ। ਅਤੇ ਕਹਿੰਦੇ ਵੀ ਇੱਕ ਸਾਬਕਾ ਕੋਈ ਡੀ ਐਸ ਪੀ ਹੈ, ਉਹ ਬਰਾਬਰ ਜੇਲ੍ਹ ਸੁਪਰਡੈਂਟ ਸਾਹਿਬ ਦੇ ਕੁਰਸੀ ਲੈ ਕੇ ਅਤੇ ਬੈਠਾ ਅਤੇ ਕਹਿੰਦਾ ਇਹਦੀਆਂ ਚੀਕਾਂ ਕਢਾਓ। ਅਤੇ ਸੰਦੀਪ ਸਨੀ ਨੇ, ਉਹਦੇ ਭਰਾ ਦੇ ਦੱਸਣ ਦੀ ਗੱਲ ਹੈ, ਉਹਨੇ ਦੱਸਿਆ, ਕਹਿੰਦਾ ਬਈ ਇਹ ਚੀਕ ਨਹੀਂ ਕਹਿੰਦਾ ਮੈਂ ਕ ਮਾਰਦਾ, ਤਾਂ ਉਹ ਵਾਹਿਗੁਰੂ ਵਾਹਿਗੁਰੂ ਕਹਿੰਦਾ ਰਿਹਾ ਸੰਦੀਪ ਸਿੰਘ ਸਨੀ ਸਾਹਿਬ, ਪਰ ਉਹਨਾਂ ਨੇ ਅਖੀਰ ਉਹਦੇ ਮੂੰਹ 'ਚ ਕੱਪੜਾ ਤੁੰਨ ਦਿੱਤਾ। ਇਹ ਕਰੂਰਤਾ ਹੈ ਮਿੱਤਰੋ, ਪਰ ਬਾਹਰੋਂ ਬੈਠ ਕੇ ਆਪਣੇ ਵਰਗੇ ਨਾ ਆਖਿਆ ਕਰੋ ਕਿ ਫਲਾਨਾ ਯੋਧਾ ਹੈ, ਫਲਾਨਾ ਯੋਧਾ ਜ਼ਰੂਰ ਹੈ ਸੰਦੀਪ ਸਿੰਘ ਸਨੀ, ਪਰ ਮਿੱਤਰੋ ਜਿਹੜਾ ਉਹਨੇ ਦਰਦ ਸਹਾਰਿਆ ਅਤੇ ਕੌਮ ਦੇ ਲੋਕ ਕਿੰਨੇ ਕੁ ਸੀ ਉੱਥੇ ਜੇਲ੍ਹ ਦੇ ਅੱਗੇ, ਕਿੰਨੇ ਉਹ ਵਾਟਰ ਕੈਨਨ ਵਾਲੇ ਨਵਦੀਪ ਵਰਗੇ ਵਿਚਾਰੇ ਦਿਨ ਰਾਤ ਦੀਵਾਨਾਂ 'ਚ। ਤਾਂ ਤੁਸੀਂ ਉੱਥੇ ਬੈਠੇ ਹੋ ਵੀਹ ਵੀਹ ਤੀਹ ਤੀਹ ਪੰਜਾਹ ਪੰਜਾਹ ਹਜ਼ਾਰ ਬੰਦਾ, ਕੋਈ ਢੱਡਰੀਆਂ ਵਾਲੇ ਦੇ ਬੈਠਾ, ਕੋਈ ਹੋਰ ਦੇ ਬੈਠਾ ਉੱਥੇ ਦਸ ਕਿਲੋਮੀਟਰ 'ਤੇ ਹੀ। ਪਰ ਸੰਦੀਪ ਸਨੀ ਪਿੱਛੇ ਇਕੱਲਾ ਫੇਸਬੁੱਕ 'ਤੇ ਕਮੈਂਟ ਲਿਖਣ ਤੋਂ ਬਿਨਾਂ ਜੇ ਕੋਈ ਪਹੁੰਚਿਆ ਤਾਂ ਜ਼ਰੂਰ ਦੱਸਿਓ ਮੇਰੇ ਭਰਾ। ਜੋ ਹੋਇਆ ਬਹੁਤ ਗਲਤ ਹੋਇਆ, ਪਰ ਇਹਦੇ ਤੋਂ ਅਗਲੇ ਨੌਜਵਾਨਾਂ ਨੂੰ ਸਿੱਖਣ ਦੀ ਲੋੜ ਹੈ। ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ।